ਗਗਨ ਕੁੱਟਦਾ ਸੀ Sneha ਨੂੰ, ਕਿਉਂ ਕੁੱਟਦਾ ਸੀ, ਉਹਨੇ ਖੁਦ ਇੱਕ ਵੀਡੀਓ ਦੇ ਵਿੱਚ ਕਨਫੈਸ ਕੀਤਾ ਤੇ ਆਪਾਂ ਉਹ ਵੀਡੀਓ ਇਸ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਵੱਡੇ ਗਰੇਵਾਲ ਨੇ ਜਿਹੜਾ ਹੈਗਾ ਇੱਕ ਟਿੱਪਣੀ ਕੀਤੀ ਜਦੋਂ Sneha ਕਹਿੰਦੀ ਵੀ ਮੈਂ ਸੈਪਰੇਟ ਹੋ ਗਈ, ਮੇਰਾ ਡਾਈਵੋਰਸ ਹੋਇਆ ਗਗਨ ਨਾਲ, ਤੇ ਉਹਨੇ ਕੀ ਟਿੱਪਣੀ ਕੀਤੀ ਮੈਂ ਉਹ ਵੀ ਤੁਹਾਨੂੰ ਦੱਸੂੰਗੀ। ਤੇ Sneha ਦੇ ਕਰਕੇ ਕਿਹਦਾ ਰਿਸ਼ਤਾ ਜਿਹੜਾ ਹੈਗਾ ਇੱਕ ਹੋਰ ਕਪਲ ਦਾ ਡਾਈਵੋਰਸ ਦੀ, ਇੱਕ ਹੋਰ ਕਪਲ ਦਾ Sneha ਕਰਕੇ ਜਿਹੜਾ ਹੈਗਾ ਰਿਸ਼ਤਾ ਇੱਕ ਖਤਮ ਹੋਣ ਤੇ ਆ ਚੁੱਕਿਆ, ਉਹ ਕਿਹੜੇ ਨੇ ਉਹ ਵੀ ਆਪਾਂ ਗੱਲ ਕਰਾਂਗੇ। ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ।
ਉਹ ਨਾ ਇਹਦਾ ਫੋਨ ਚੱਕਦੀ ਆ, 100 100, 150 150 ਫੋਨ ਕਰਦਾ ਆ ਦਿਨ 'ਚ, ਹਨਾ। ਇਨਵੀਟੇਸ਼ਨ ਲੈਟਰ ਭੇਜਦੇ, ਮੈਂ ਜਾਣ ਆਉਣਾ ਆ, ਹਨਾ। ਮੈਂ ਇੰਨੇ ਪੈਸੇ ਲਾ ਕੇ, 3 ਸਾਲ ਹੋ ਗਏ, ਸਾਰਿਆਂ ਨੂੰ ਪਤਾ ਆ, ਸਾਰੇ ਕਮੈਂਟ ਕਰਦੇ ਆ। ਹੁੰਦਾ ਯਾਰ, ਉਹ ਕਹਿੰਦਾ ਮੈਨੂੰ ਇੰਨਾ ਵੀ ਪਤਾ ਆ ਵੀ ਉਹ ਕਿਸੇ ਉਹ ਮੁੰਡੇ ਨਾਲ ਘੁੰਮਦੀ ਆ ਜਿਹੜਾ ਕਰਨ ਦੱਤਾ ਦਾ ਬੜਾ ਗੁੱਡ ਫਰੈਂਡ ਆ। So what do you
Sneha ਨਾ ਆਪਣੇ ਆਪ ਨੂੰ ਇੰਨੀ ਕੁ ਜ਼ਿਆਦਾ ਸਮਝਦਾਰ ਸਮਝਦੀ ਆ ਵੀ ਉਹਨੂੰ ਐਦਾਂ ਲੱਗਦਾ ਵੀ ਬਸ ਉਹੀ ਇਕੱਲੀ ਸਤੀ ਸਾਵਿਤਰੀ ਆ ਇਸ ਦੁਨੀਆ ਦੇ ਉੱਤੇ। ਤੇ ਜਿਹੜਾ ਹੈਗਾ ਕਿੰਮੀ ਤੇ ਪਵਨ ਨੂੰ ਅਲੱਗ ਕਰਨ ਤੋਂ ਬਾਅਦ ਉਹਨੇ ਕੀ ਕੀਤਾ, ਇੱਕ ਹੋਰ ਕਪਲਸ ਨੇ, ਉਹ ਵੀ ਵਲੌਗਰਸ ਨੇ, ਉਹਨਾਂ ਨੂੰ ਅਲੱਗ ਕਰਨ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕੀਤੀ ਆ ਤੇ ਕਿਤੇ ਨਾ ਕਿਤੇ ਉਹਦੇ 'ਚ ਵੀ ਕਾਮਯਾਬ ਹੋ ਚੁੱਕੀ ਆ। ਕਿੰਮੀ ਦੇ ਨਾਲ ਨਾਲ ਉਹਨੇ ਹੋਰ ਵੀ ਇੱਕ ਕਪਲਸ ਦੇ ਬਾਰੇ ਰਿਕਾਰਡਿੰਗਸ ਦੇ ਮਤਲਬ ਸਾਹਮਣੇ ਆਈਆਂ ਨੇ, ਕੁਝ ਐਦਾਂ ਦਾ ਬੋਲਿਆ ਕਿ ਉਹਨਾਂ ਦਾ ਘਰ ਵੀ ਜਿਹੜਾ ਹੈਗਾ ਖਰਾਬ ਹੋ ਚੁੱਕਿਆ ਤੇ ਡਾਈਵੋਰਸ ਤੱਕ ਗੱਲ ਆ ਚੁੱਕੀ ਹੈ। ਉਹ ਕਪਲਸ ਕੌਣ ਨੇ ਇਹ ਜਾਣਨ ਦੇ ਲਈ ਤੁਹਾਨੂੰ ਵੀਡੀਓ ਐਂਡ ਤੱਕ ਦੇਖਣੀ ਪੈਣੀ ਹੈ। ਤੇ ਜਿਹੜਾ ਇਹਦਾ Sneha ਦਾ ਹਸਬੈਂਡ ਸੀਗਾ ਨਾ ਗਗਨ, ਤੇ ਗਗਨ ਨੇ ਵੀ ਨਾ ਇੱਕ ਪੋਡਕਾਸਟ ਕੀਤਾ ਰੀਸੈਂਟਲੀ ਤੇ ਉਹਦੇ ਵਿੱਚ ਉਹਨੇ ਕੀ ਆਖਿਆ, ਗਗਨ ਨੇ ਇੱਕ ਦੋ ਵਾਰੀ ਇਹਦੇ ਲਾਈਆਂ ਸੀਗੀਆਂ ਕਿਉਂਕਿ ਇਹ ਸੀਗੀ ਥੋੜੀ ਜਿਹੀ ਚੱਕਵੀਂ ਜ਼ਿਆਦਾ, ਇਹ ਉਹਨੇ ਕਿਹਾ ਤੇ ਕਿਉਂ ਲਾਈਆਂ ਸੀ ਤੇ ਗਗਨ ਦਾ ਕੀ ਕਹਿਣਾ ਇਸ ਬਾਰੇ ਮੈਂ ਉਹਦੀ ਵੀ ਵੀਡੀਓ ਤੁਹਾਨੂੰ ਦਿਖਾਉਂਗੀ, ਠੀਕ ਹੈ ਜੀ। ਤੇ ਇੱਕ ਦੋ ਰਿਕਾਰਡਿੰਗਸ ਤੁਹਾਨੂੰ ਦਿਖਾਉਣੀ ਆ Sneha ਦੀਆਂ। Sneha ਦਾ ਕਹਿਣਾ ਵੀ ਜਿਹੜਾ ਵੱਡਾ ਗਰੇਵਾਲ ਆ ਨਾ, ਤੁਸੀਂ ਸੁਣਿਆ ਹੋਣਾ ਨਾਮ, ਸਿੰਗਰ ਆ ਉਹ ਇੱਕ, ਤੇ ਇੱਕ ਵੱਡਾ ਗਰੇਵਾਲ ਫਿਲਮ ਵੀ ਆਈ ਆ ਉਹਦੀ। ਕਹਿੰਦੀ ਜਦੋਂ ਮੇਰਾ ਇਹਦੇ ਨਾਲ ਬ੍ਰੇਕਅਪ ਹੋਇਆ, YouTube ਤੋਂ ਪਤਾ ਲੱਗਿਆ ਵੀ ਮੇਰਾ ਇਹਦੇ ਨਾਲ ਡਾਈਵੋਰਸ ਹੋ ਚੁੱਕਿਆ, ਠੀਕ ਹੈ, ਅਸੀਂ ਸੈਪਰੇਟ ਹੋ ਗਏ, ਤੇ ਮੈਨੂੰ ਉਹਦਾ ਮੈਸੇਜ ਆਇਆ ਵੀ ਤੂੰ ਇਹਦੇ ਨਾਲ ਕਿੱਥੇ ਇਹਦੇ ਹੱਥੇ ਚੜ ਗਈ। ਮੈਂ ਰਿਕਾਰਡਿੰਗ ਸੁਣਾਉਂਗੀ ਤੁਹਾਨੂੰ, ਹਾਲਾਂਕਿ ਮੈਨੂੰ ਇਸ ਗੱਲ ਦੇ ਵਿੱਚ ਕੋਈ ਸੱਚ ਨਹੀਂ ਲੱਗਦਾ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਆ ਪਹਿਲਾਂ ਮੈਂ ਇੱਕ ਛੋਟੀ ਜਿਹੀ ਕਲਿੱਪ ਐਡ ਕਰਦੀ ਹਾਂ, ਦੇਖਿਓ ਜ਼ਰਾ।
ਇਹਨਾਂ ਲੋਕੀ ਸਾਨੂੰ ਬੋਲਦੇ ਆ ਹਨਾ, ਰੋਸਟਰ ਰੋਸਟਰ ਦੇਖੋ ਆਪਣਾ ਕੰਮ ਕਰਦੇ ਆ, ਸਾਡਾ ਉਹਨਾਂ ਕੋਈ ਪਰਸਨਲ ਦੁਸ਼ਮਣੀ ਨਹੀਂ ਨਾ, ਉਹਨਾਂ ਦੀ ਸਾਡੇ ਨਾਲ ਆ। ਹਰ ਇੱਕ ਬੰਦਾ ਇੱਥੇ ਆਪਣਾ ਆਪਣੇ ਕੰਮ ਕਰ ਰਿਹਾ ਹੈ, ਠੀਕ ਆ। ਹੁਣ ਇੰਨੇ ਨੇ ਸਾਰੇ ਆਪਣੇ ਵੀਰ ਭਰਾ, ਆਪਾਂ ਕਿਸੇ ਨੂੰ ਕੁਛ ਨਹੀਂ ਅੱਜ ਤੱਕ ਪੜ੍ਹ ਕੇ ਜਵਾਬ ਕਿਉਂ ਦੇਣਾ, ਕਿਉਂਕਿ ਆਪਾਂ ਆਹ ਆਪਣਾ ਰੋਸਟ ਦੇ ਕੇ ਹੱਸਦੇ ਆ ਤੇ ਕਈ ਵਾਰੀ ਆਪਣੀ ਗਲਤੀਆਂ ਵੀ ਰਿਅਲਾਈਜ਼ ਕਰਦੇ ਆ, ਹਾਂ ਵੀ ਇੱਥੇ ਆਪਾਂ ਗਲਤ ਸੀਗੇ।
ਦੇਖੀ ਚੱਲਿਓ ਕਲਿੱਪ।
ਪਰ ਇਹ ਗੱਲਾਂ ਕਹਿਣੀ ਮੈਂ ਕੈਮਰੇ ਨਾਲ ਕੀਤਾ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀਗੀ ਵੀ ਕੱਲ ਮੈਨੂੰ ਇੱਕ ਕਮੈਂਟ ਆਇਆ ਸੀ ਕੱਲ, ਮਤਲਬ ਪਿਛਲੇ ਵਲੌਗ 'ਚ ਵੀ ਓਵਰ ਐਕਟਿੰਗ ਦੇ Sneha 50 ਰੁਪਏ ਕੱਟਣੇ ਆ। ਦੇਖੋ, 50 ਰੁਪਏ ਤੁਸੀਂ ਕੱਟ ਲਓ, ਮੈਨੂੰ ਉਹਦਾ ਕੋਈ ਦੁੱਖ ਨਹੀਂ, ਪਰ ਜਿਹੜੇ
ਇਹ ਜਿਹੜੀ ਤੁਸੀਂ ਕਲਿੱਪ ਦੇਖੀ ਹੈ ਨਾ, ਇਹ ਉਦੋਂ ਦੀ ਆ ਜਦੋਂ ਐਂਜਲ ਜਿਹੜੀ ਸੀਗੀ ਫੋਰਨ ਚਲੀ ਗਈ ਸੀ ਤੇ ਇਹ ਆਪ ਕਿੰਨੀ ਕੁ ਚੰਗੀ ਆ ਜਿਹੜੀ ਇਦਾਂ ਹਨਾ ਮਤਲਬ ਘੁੰਮਦੀ ਫਿਰਦੀ ਸੀ ਜਾਂ ਕੁਝ ਵੀ ਸੀ, ਠੀਕ ਹੈ। ਤੇ ਇਹ ਦੂਜਿਆਂ ਦੇ ਐਦਾਂ ਨਾਲ ਰਹਿ ਰਹਿ ਕੇ ਲੋਕਾਂ ਦੇ ਭੇਤ ਜਾਣਦੀ ਹੈ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੂੰ ਐਕਸਪੋਜ਼ ਕਰਦੀ ਹੈ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ, ਠੀਕ ਹੈ, ਸੋਸ਼ਲ ਮੀਡੀਆ ਤੇ। ਇਹੋ ਜਿਹੇ ਨੇਚਰ ਦੀ ਇਹ ਕੁੜੀ ਆ, ਸੋ ਇਹ ਤੋਂ ਬਚਾਅ ਰੱਖੋ। ਹੁਣ ਮੈਂ ਇਹਦੀ ਇੱਕ ਰਿਕਾਰਡਿੰਗ ਸੁਣਾਉਣੀ ਆ ਤੁਹਾਨੂੰ। ਆ ਦੇਖਿਓ, ਜਿਹੜਾ ਇਹਨੇ ਕਪਲਸ ਬਾਰੇ ਆਖਿਆ ਨਾ, ਉਹ ਕਪਲਸ ਦੀ ਮੈਂ ਇੱਕ ਫੋਟੋ ਲਗਾ ਦਿੰਨੀ ਆ। ਇਸ ਕਪਲਸ ਬਾਰੇ ਇਹਨੇ ਗੱਲ ਕਹੀ ਆ ਤੇ ਰਿਕਾਰਡਿੰਗ ਸੁਣਿਓ ਕੀ ਕਿਹਾ।
ਉਹ ਵਾਲਾ ਇਹਦਾ ਫੋਨ ਚੱਕਦੀ ਆ, 100 100, 150 150 ਫੋਨ ਕਰਦਾ ਆ ਦਿਨ 'ਚ, ਹਨਾ। ਇਨਵੀਟੇਸ਼ਨ ਲੈਟਰ ਭੇਜਦੇ, ਮੈਂ ਜਾਣ ਆਉਣਾ ਆ, ਹਨਾ, ਵੀ ਮੈਂ ਇੰਨੇ ਪੈਸੇ ਲਾ ਕੇ 3 ਸਾਲ ਹੋ ਗਏ ਆ, ਸਾਰਿਆਂ ਨੂੰ ਪਤਾ ਯਾਰ, ਸਾਰੇ ਕਮੈਂਟ ਕਰਦੇ ਆ।
ਸੁਣੀ ਚੱਲੋ ਧਿਆਨ ਨਾਲ।
ਉਹ ਹੁੰਦਾ ਯਾਰ, ਉਹ ਕਹਿੰਦਾ ਮੈਨੂੰ ਇੰਨਾ ਵੀ ਪਤਾ ਆ ਵੀ ਉਹ ਕਿਸੇ ਉਹ ਮੁੰਡੇ ਨਾਲ ਘੁੰਮਦੀ ਆ ਜਿਹੜਾ ਕਰਨ ਦੱਤਾ ਦਾ ਬੜਾ ਗੁੱਡ ਫਰੈਂਡ ਆ। So what do you think, ਆਪਾਂ ਜੇ ਇਦਾਂ ਦਾ ਕੁਝ
ਤਾਂ ਇਹ ਕੀ ਕਹਿ ਰਹੀ ਆ ਵੀ ਇਹ ਜਿਹੜਾ ਮੁੰਡਾ ਗਾ ਉਹ ਇੱਥੇ ਆ ਤੇ ਕਹਿੰਦੀ ਕਮੈਂਟ ਵੀ ਆ ਰਹੇ ਨੇ, ਠੀਕ ਹੈ, ਲੋਕਾਂ ਦੇ, 3 ਸਾਲ ਹੋ ਗਏ ਉਹਨੂੰ ਗਈ ਨੂੰ, ਵੀ ਉਹ ਕਹਿੰਦਾ ਮੈਂ ਤੈਨੂੰ, ਉਹਦਾ ਇਹ ਕਹਿਣਾ ਵੀ ਮੈਂ ਤੇਰੇ ਤੇ ਪੈਸੇ ਲਾ ਕੇ ਤੈਨੂੰ ਭੇਜਿਆ ਤੇ ਮੈਨੂੰ ਤੂੰ ਬੁਲਾ। ਹੁਣ ਉਹ ਇਹਨੂੰ ਬੁਲਾ ਨਹੀਂ ਰਹੀ ਤੇ ਕਰਨ ਦੱਤਾ ਦੇ ਬੈਸਟ ਫਰੈਂਡ ਦੇ ਨਾਲ ਉਹ ਜਿਹੜਾ ਹੈਗਾ ਤੁਰੀ ਫਿਰਦੀ ਆ। ਭਈ ਇਹ ਕੌਣ ਹੁੰਦੀ ਆ ਕਿਸੇ ਹੋਰ ਬਾਰੇ ਐਦਾਂ ਦੀਆਂ ਚੀਜ਼ਾਂ ਤੇ ਟਿੱਪਣੀ ਕਰਨ ਵਾਲੀ, ਐਦਾਂ ਦੀਆਂ ਗੱਲਾਂ ਬੋਲਣ ਵਾਲੀ? ਠੀਕ ਹੈ, ਇਹ ਨਹੀਂ ਕਿਸੇ ਨਾਲ ਫਿਰਦੀ ਹੋਣੀ। ਮੈਨੂੰ ਤਾਂ ਲੱਗਦਾ ਨਹੀਂ ਵੀ ਗਗਨ ਤੋਂ ਬਾਅਦ ਇਹਨੇ ਕਿਸੇ ਨੂੰ ਡੇਟ ਨਹੀਂ ਕੀਤਾ ਹੋਣਾ। ਤੁਹਾਨੂੰ ਕੀ ਲੱਗਦਾ ਇਹ ਹੁਣ ਤੁਸੀਂ ਦੇਖੋ, ਹਨਾ, ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਾ, ਮਤਲਬ ਵੀ ਸੋਸ਼ਲ ਮੀਡੀਆ ਤੇ ਕਿਸੇ ਬਾਰੇ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਕਿਸੇ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਤੁਹਾਡੇ ਇੱਕ ਕਹੇ ਹੋਏ ਲਫ਼ਜ਼ ਨਾਲ। ਚਲੋ ਕਿੰਮੀ ਦੀ ਗੱਲ ਕਰਨੀ ਸੀ, ਕਿੰਮੀ ਦੀ ਗੱਲ ਚੱਲਦੀ, ਇਹਨੂੰ ਇੱਥੇ ਉਹਦੇ ਬਾਰੇ ਕੁਝ ਬੋਲਣ ਦੀ ਲੋੜ ਹੈ ਨਹੀਂ ਸੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਵੀ ਇਹ ਕਹਿੰਦੀ ਨਾ ਵੀ ਜਿਹੜਾ ਵੱਡਾ ਗਰੇਵਾਲ ਆ ਉਹਨੇ ਕੀ ਰਿਐਕਟ ਦਿੱਤਾ, ਆ ਸੁਣਿਓ ਇਹਦੀ ਰਿਕਾਰਡਿੰਗ।
ਲਾਈਵ ਜਦੋਂ ਮੈਂ ਸੈਪਰੇਟ ਹੋਈ ਆ ਨਾ, ਮੈਨੂੰ ਪਹਿਲਾ ਮੈਸੇਜ ਆਇਆ ਸੀ ਵੱਡੇ ਗਰੇਵਾਲ ਦਾ ਕਿ thank God, ਮੈਨੂੰ ਅੱਜ ਪਤਾ ਲੱਗਾ YouTube ਦੇਖ ਕੇ ਤੁਸੀਂ ਸੈਪਰੇਟ ਹੋ ਗਏ ਆ। ਐਂਡ Sneha, ਜਿਸ ਦਿਨ ਤੇਰਾ ਵਿਆਹ ਹੋਇਆ ਸੀ, ਮੈਂ ਉਸ ਦਿਨ ਅੱਜ ਹੀ ਸੋਚਿਆ ਸੀ ਕਿਹਦੇ ਹੱਥ ਚੜ ਗਈ ਆ ਤੂੰ, ਆਪਣੇ ਆਪ ਨੂੰ ਕਦੀ ਦੇਖਿਆ ਨਹੀਂ ਸ਼ੀਸ਼ੇ 'ਚ ਕਿ ਉਹਨੂੰ ਨਹੀਂ ਕਦੀ ਦੇਖਿਆ।
ਸੁਣੀ ਚੱਲੋ ਧਿਆਨ ਨਾਲ। ਤੁਸੀਂ ਇਹਦਾ ਕਹਿਣਾ ਵੀ ਵੱਡੇ ਗਰੇਵਾਲ ਨੇ ਇਹਨੂੰ ਇਹ ਚੀਜ਼ ਆਖੀ ਵੀ ਤੂੰ ਕਿੱਥੋਂ ਇਹਦੇ ਹੱਥ 'ਚ ਆ ਗਈ, ਤੂੰ ਕਿਵੇਂ ਇਹਦੇ ਨਾਲ ਫਸ ਗਈ ਸੀ, ਵੀ ਮਤਲਬ ਤੂੰ ਕਿੱਥੇ ਕਿੱਥੇ, ਤੂੰ ਕਦੇ ਸੀਸੇ ਦੇ ਵਿੱਚ ਆਪਣੇ ਆਪ ਨੂੰ ਨਹੀਂ ਦੇਖਿਆ। ਮੈਨੂੰ ਨਹੀਂ ਲੱਗਦਾ ਵੀ ਇਸ ਗੱਲ ਦੇ ਵਿੱਚ ਕੋਈ ਸੱਚ ਆ, ਤੇ ਜੇ ਸੱਚ ਆ ਤਾਂ ਭਾਈ ਵੱਡਾ ਗਰੇਵਾਲ ਜਿਹੜਾ ਹੈਗਾ ਸ਼ਾਇਦ ਭਰਾਵਾ ਵੀ ਤੈਨੂੰ ਦੇਖਣਾ ਚਾਹੀਦਾ ਆਪਣੇ ਆਪ ਨੂੰ, ਠੀਕ ਹੈ, ਇਹੋ ਜਿਹੇ ਕੁੜੀ ਨੂੰ ਜਿਹੜਾ ਹੈਗਾ ਐਦਾਂ ਦਾ ਮਤਲਬ ਕਮੈਂਟ ਜਾਂ ਐਦਾਂ ਦੀ ਕੋਈ ਗੱਲ ਕਹਿਣ ਬਾਰੇ ਪਹਿਲਾਂ ਸੋਚਣਾ ਚਾਹੀਦਾ ਸੀ। ਸੋ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਆ, ਮੈਨੂੰ ਲੱਗਦਾ ਵੀ ਜੇ ਵੱਡੇ ਗਰੇਵਾਲ ਤੱਕ ਇਹ ਚੀਜ਼ ਪਹੁੰਚ ਗਈ ਤਾਂ ਵੀਰਾ ਜ਼ਰੂਰ ਰਿਪਲਾਈ ਦੇਊਗਾ ਇਸ ਚੀਜ਼ ਦਾ ਵੀ ਉਹਨੇ ਚੀਜ਼ ਇਹਨੂੰ ਆਖੀ ਹੋਈ ਹੈ ਕਿ ਨਹੀਂ। ਮੈਨੂੰ ਤਾਂ ਨਹੀਂ ਲੱਗਦਾ ਵੀ ਇਹਨੂੰ ਇਹ ਚੀਜ਼ ਕੋਈ ਗੱਲ ਇਸ ਮੁੱਦੇ ਤੇ ਇਸ ਕੁੜੀ ਦੇ ਨਾਲ ਕੋਈ ਗੱਲ ਹੋਈ ਹੋਊਗੀ। ਹੁਣ ਜਿਹੜਾ ਹੈਗਾ ਗਗਨ ਨੇ ਇਹਨੂੰ ਕੁੱਟਿਆ ਸੀ ਤੇ ਗਗਨ ਦਾ ਕਹਿਣਾ ਵੀ ਜਿਹੜੀ ਕੁੜੀ ਹੁਣ ਮੇਰੀ ਲਾਈਫ ਦੇ ਵਿੱਚ ਆ, ਵੀ ਇਸ Sneha ਦੇ ਇਹੋ ਜਿਹੀਆਂ ਗੱਲਾਂ ਦੇ ਕਰਕੇ ਮੇਰਾ ਰਿਸ਼ਤਾ ਖਰਾਬ ਹੋ ਰਿਹਾ, ਮੇਰਾ ਉਹਦੇ ਨਾਲ ਸਿਰਫ ਰੋਕਾ ਹੋਇਆ ਸੀ ਤੇ ਇਸ ਕੁੜੀ ਦੇ ਕਰਕੇ ਜਿਹੜਾ ਇਹ ਹੁਣ ਝੰਜਟ ਖਿਲਾਰ ਰਹੀ ਆ ਤੇ ਮੇਰਾ ਰਿਸ਼ਤਾ ਖਰਾਬ ਹੋ ਰਿਹਾ। ਤੇ ਉਹਦਾ ਕੀ ਕਹਿਣਾ ਆ, ਕਲਿੱਪ ਦੇਖਿਓ।
ਜਿਹੜੀ ਮੇਰੇ ਨਾਲ ਅੱਜ ਆ, ਉਹਨੂੰ ਫਰਕ ਨਹੀਂ ਪੈਣ ਡਿਆ। ਉਹ ਕਹਿੰਦੀ ਤੂੰ ਕੁੱਟ ਲਈ, ਠੀਕ ਆ, ਮੈਂ ਖਾ ਲੂੰਗੀ, ਮੈਨੂੰ ਕੋਈ ਫਰਕ ਨਹੀਂ ਪੈਣ ਡਿਆ, ਠੀਕ ਆ। ਕਹਿੰਦੀ ਜਿਹਨੇ ਰਹਿਣਾ ਵਾ ਨਾ, ਉਹਨੇ ਖਾ ਕੇ ਵੀ ਲੈ ਲੈਣਾ ਕਿ ਬੇਟਾ ਘਰ ਜੋੜੀ ਦਾ ਵਾ, ਕੋਈ ਨਹੀਂ, ਥੋੜਾ
ਦੇਖੀ ਚੱਲਿਓ।
ਆਹੋ ਹਾਂ, ਅੰਕਲ ਸਮਝਾਉਣਾ ਚਾਹੀਦਾ ਸੀ।
ਬਹੁਤਾ ਹੋ ਗਿਆ, ਬਹਿ ਕੇ ਗੱਲਬਾਤ ਕਰ ਲੈਣੀ ਸੀ।
ਤਾਂ ਗਗਨ ਦਾ ਕਹਿਣਾ ਵੀ ਉਹ ਕਹਿੰਦੀ ਵੀ ਤੂੰ ਮੇਰੇ ਮਾਰੀ ਚਾਹੇ ਕੋਈ ਚੱਕਰ ਨਹੀਂ ਮੈਨੂੰ ਜਿਵੇਂ ਰੱਖੇਗਾ ਮੈਂ ਰਹਿ ਲੂੰਗੀ। ਤੇ ਪਰ ਦੇਖੋ ਹਨਾ ਵੀ ਮੈਂ ਇਹ ਚੀਜ਼ ਦੇ ਖਿਲਾਫ ਆ, ਠੀਕ ਹੈ। ਗਗਨ ਨੇ ਜਿਹੜੀ ਇਹ ਗੱਲ ਕਹੀ, ਗਗਨ ਨੂੰ ਹੱਥ ਨਹੀਂ ਚੁੱਕਣਾ ਚਾਹੀਦਾ। ਕੋਈ ਵੀ ਮਰਦ ਆ, ਉਹ ਆਪਣੀ ਵਾਈਫ ਦੇ ਉੱਪਰ ਹੱਥ ਨਹੀਂ ਚੱਕ ਸਕਦਾ, ਇਹ ਗਲਤ ਆ। ਕਿਉਂਕਿ ਹੱਥ ਚੱਕਣਾ, ਚਾਹੇ ਉਹ Sneha ਹੀ ਆ, ਚਾਹੇ ਕੋਈ ਵੀ ਕੁੜੀ ਆ, ਠੀਕ ਹੈ, ਮਰਦ ਨੂੰ ਕਦੇ ਵੀ ਆਪਣੀ ਔਰਤ ਦੇ ਉੱਪਰ ਹੱਥ ਨਹੀਂ ਚੱਕਣਾ ਚਾਹੀਦਾ। ਇਹ ਸਰਾਸਰ ਗਲਤ ਗੱਲ ਆ, ਠੀਕ ਹੈ। ਇਸ ਚੀਜ਼ ਨੂੰ ਆਪਾਂ ਪ੍ਰਮੋਟ ਨਹੀਂ ਕਰ ਸਕਦੇ, ਇਸ ਚੀਜ਼ ਨੂੰ ਆਪਾਂ ਜਿਹੜਾ ਹੈਗਾ ਸਹਿਮਤੀ ਨਹੀਂ ਦੇ ਸਕਦੇ। ਪਰ ਗਗਨ ਨੇ ਚਲੋ ਕੁੱਟਮਾਰ ਕਰਦਾ ਸੀ, ਕਿਸੇ ਗੱਲ ਤੋਂ ਕਰਦਾ ਹੋਣਾ ਹਨਾ, ਤਾਂ ਗਗਨ ਦੀ ਵੀ ਗਲਤੀ ਸੀ। ਚਲੋ ਜਿਹੜਾ ਹੈਗਾ ਇਦਾਂ ਦਾ ਕੁਝ ਹੋਣਾ ਨਹੀਂ ਚਾਹੀਦਾ ਸੀ, ਪਰ ਇਹ ਵੀ ਕੋਈ ਜ਼ਿਆਦਾ ਚੰਗੀ ਤਾਂ ਹੈ ਨਹੀਂ ਸੀ ਜਿਹੜਾ ਇਹਨੇ ਇਹਦੇ ਨਾਲ ਵਿਆਹ ਕਰਵਾ ਲਿਆ ਹਨਾ। ਪਹਿਲਾਂ ਸੋਚਣਾ, ਮਤਲਬ ਜਦੋਂ ਕੋਈ ਆਪਾਂ ਨੂੰ ਇਦਾਂ ਦੀ ਕੋਈ ਗੱਲ ਰੱਖਦਾ ਆਪਣੇ ਸਾਹਮਣੇ, ਉਹਦੇ ਬਾਰੇ ਜਾਂਚ ਪੜਤਾਲ ਕਰ ਲੈਣੀ ਚਾਹੀਦੀ ਹੈ, ਸਪੈਸ਼ਲੀ ਜਦੋਂ ਆਪਾਂ ਲਵ ਮੈਰਿਜ ਕਰਵਾ ਰਹੇ ਹੋਈਏ ਹਨਾ। ਤੇ ਹੁਣ ਜਿਹੜਾ ਹੈਗਾ ਗਗਨ ਆਪਣੀ ਲਾਈਫ 'ਚ ਮੂਵ ਕਰ ਚੁੱਕਿਆ, ਪਰ Sneha ਦੇ ਕਰਕੇ ਉਹਦੀ ਲਾਈਫ ਦੇ ਵਿੱਚ ਦਿੱਕਤਾਂ ਆ ਰਹੀਆਂ। ਉਹ ਕਹਿੰਦਾ ਵੀ ਇਹਨੇ ਜਿਹੜੇ ਹੁਣ ਜਿਹੜੇ ਮਤਲਬ ਕਿ ਚੀਜ਼ਾਂ ਕੀਤੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਚੀਜ਼ਾਂ ਦਾ ਅਸਰ ਉਹਦੇ ਰਿਸ਼ਤੇ ਤੇ ਪੈ ਰਿਹਾ। ਤੇ ਕਿਤੇ ਨਾ ਕਿਤੇ ਇਹ ਸਹੀ ਵੀ ਆ, ਕਿਉਂਕਿ ਵੀ ਗਗਨ ਦਾ ਨਾਮ ਲੈਣਾ ਇਹਨੂੰ ਕਿਤੇ ਨਾ ਕਿਤੇ ਵੀ ਨਹੀਂ ਬਣਦਾ, ਠੀਕ ਹੈ। ਤਾਂ ਬਾਕੀ ਮੈਂ ਤਾਂ Sneha ਨੂੰ ਇੱਕ ਹੀ ਗੱਲ ਕਹਿਣਾ ਚਾਹੁੰਦੀ ਆ ਵੀ ਬਈ ਆਪਣੀ ਲਾਈਫ ਬਾਰੇ ਦੇਖੋ, ਠੀਕ ਹੈ। ਕਿਸੇ ਦੀ ਲਾਈਫ ਨੂੰ ਜਿਹੜਾ ਹੈਗਾ ਸਪੋਇਲ ਕਰਨ ਦਾ ਤੁਹਾਡਾ ਕੋਈ ਹੱਕ ਨਹੀਂ ਬਣਦਾ, ਠੀਕ ਹੈ। ਕਿਸੇ ਬਾਰੇ ਟਿੱਪਣੀ ਏਦਾਂ ਸੋਸ਼ਲ ਮੀਡੀਆ ਦੇ ਉੱਪਰ ਨਾ ਕਰੋ ਤਾਂ ਕਿ ਤੁਹਾਡੇ ਕਰਕੇ ਕਿਸੇ ਦਾ ਘਰ ਖਰਾਬ ਹੋਵੇ। ਆਪਣਾ ਘਰ ਖਰਾਬ ਹੋ ਗਿਆ, ਕਿਸੇ ਦਾ ਨਾ ਕਰੋ, ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।